ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਵਾਸੀਆਂ ਦੀ ਜੇਬ ਦੇ ਉੱਤੇ ਹੋਰ ਭਾਰ ਪੈਣ ਵਾਲਾ ਹੈ, ਕਿਉਂਕਿ auckland ਦੇ ਵਿੱਚ ਹੁਣ ਪਾਣੀ ਦੇ ਬਿੱਲਾਂ ਦੇ ਵਿੱਚ ਵਾਧਾ ਹੋਣ ਵਾਲਾ ਹੈ। 1 ਜੁਲਾਈ 2025 ਤੋਂ ਐਵਰੇਜ ਹਾਊਸਹੋਲਡ ਦੇ ਪਾਣੀ ਦੇ ਬਿੱਲ ਦੇ ਵਿੱਚ 7.2% ਜਾਣੀ ਕਿ ਜਾਂ $7 ਦਾ ਵਾਧਾ ਦਰਜ ਕੀਤਾ ਜਾਵੇਗਾ। ਇੱਥੇ ਦੱਸ ਜਾਂਦੇ ਕਿ auckland council ਦੇ ਵੱਲੋਂ ਜੋ ਵਾਟਰ ਬਿੱਲ ਦੇ ਵਿੱਚ, ਵਾਟਰ ਰੇਟਸ ਦੇ ਵਿੱਚ ਇਨਕਰੀਜ਼ ਕਰਨ ਦੇ ਲਈ ਪ੍ਰਪੋਜ਼ ਕੀਤੇ ਗਏ ਬਿੱਲ ਤੋਂ 25.8% ਇਹ ਘੱਟ ਦੱਸਿਆ ਜਾ ਰਿਹਾ ਹੈ। ਜੇਕਰ auckland CBD ਦੇ ਰਿਹਾਇਸ਼ੀਆਂ ਦੀ ਮੰਨੀਏ ਤਾਂ ਉਹਨਾਂ ਮੁਤਾਬਕ ਇਸ ਸਮੇਂ ਵੀ ਉਹਨਾਂ ਦੇ ਬਿੱਲ ਬਹੁਤ ਜ਼ਿਆਦਾ ਵੱਧ ਨੇ, ਹਾਈ ਨੇ, ਪਰ ਹੁਣ ਇਹ ਹੋਣ ਵਾਲਾ ਵਾਧਾ ਉਹਨਾਂ ਤੇ ਜ਼ਰੂਰ ਇਫੈਕਟ ਕਰੇਗਾ। ਇੱਥੇ ਵੀ ਦੱਸ ਜਾਂਦੇ ਹਾਂ ਕਿ 1 ਜੁਲਾਈ 2025 ਤੋਂ ਵਾਟਰ ਕੇਅਰ auckland council ਦੇ ਅੰਡਰ ਨਹੀਂ ਰਹੇਗਾ, ਉਹ ਇੱਕ ਫਾਈਨੈਂਸ਼ੀਅਲ ਇੰਡੀਪੈਂਡੈਂਸ ਲੈਣ ਜਾ ਰਿਹਾ। ਇੱਥੇ ਦੱਸ ਜਾਂਦੇ ਕਿ ਇਸ ਦੇ ਦੌਰਾਨ ਫਿਲਹਾਲ ਹਾਲਾਂਕਿ ਉਹ auckland council ਤੋਂ ਇੰਡੀਪੈਂਡੈਂਟ ਜ਼ਰੂਰ ਹੋ ਜਾਏਗਾ, ਪਰ ਫਿਰ ਵੀ ਇਹ ਇੱਕ ਸਰਕਾਰ ਦੇ ਤਹਿਤ ਚੱਲ ਰਹੀ ਆਰਗੇਨਾਈਜੇਸ਼ਨ ਦੇ ਕੰਟਰੋਲ ਦੇ ਅੰਡਰ ਹੀ ਰਹੇਗਾ।